ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬਠਿੰਡੇ ਤੋਂ ਬੋਲਦੇ ਹਾਂ ਤੇ ਅਸੀਂ ਘਰੋਂ ਹੀ ਆਨਲਾਈਨ ਕੰਮ ਕਰਦੇ ਹਾਂ। ਤੇ ਅੱਜ ਅਸੀਂ ਤੀਆਂ ਵਾਸਤੇ, ਰੱਖੜੀ ਵਾਸਤੇ ਕੋਟਨ ਦੇ ਸੂਟ ਲੈ ਕੇ ਆਏ ਹਾਂ। ਦੇਖੋ, ਬਹੁਤ ਹੀ ਪਿਆਰਾ ਕਲਰ ਆ ਤੇ ਬਲੂ ਕਲਰ ਦਾ ਸੂਟ ਹੈ ਇਹ। ਪ੍ਰਿੰਟ ਦੇਖੋ ਕਿੱਡਾ ਸੋਹਣਾ ਤੇ ਕੱਪੜਾ ਦੇਖੋ, ਬਹੁਤ ਹੀ ਸੌਫਟ ਕੱਪੜਾ। ਤੇ ਜੇ ਤੁਸੀਂ ਸੂਟ ਤੁਹਾਡੇ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ। ਸਾਨੂੰ ਤੁਹਾਨੂੰ ਦੋ ਸੂਟ ਵੀ ਮਿਲ ਸਕਦੇ ਆ ਤੇ ਜੇ ਤੁਸੀਂ ਇੱਕ ਲੈਣਾ ਤਾਂ ਇੱਕ ਵੀ ਲੈ ਸਕਦੇ ਹੋ। ਤੇ ਇਸ ਸੂਟ ਦਾ ਪ੍ਰਾਈਜ਼ ਰਹੂਗਾ ਛੇ ਸੌ ਪੰਜਾਹ ਰੁਪਏ। ਹੁਣ ਆਪਾਂ ਤੁਹਾਨੂੰ ਦੂਸਰਾ ਸੂਟ ਦਿਖਾਉਣੇ ਆ, ਉਹ ਵੀ ਬਹੁਤ ਹੀ ਪਿਆਰਾ ਸੂਟ ਹੈ। ਦੇਖੋ, ਇਹ ਕੈਮਰੇ 'ਚ ਫਿੱਕਾ ਵਾਲਾ ਆ ਰਿਹਾ ਤੇ ਇਹ ਗੁਲਾਬੀ ਕਲਰ ਹੈ ਤੇ ਬਹੁਤ ਹੀ ਸੋਹਣਾ ਪ੍ਰਿੰਟ ਹੈ ਇਹਦਾ ਸੂਟ ਦਾ, ਜਿਵੇਂ ਪੇਂਟ ਕੀਤਾ ਹੁੰਦਾ ਇਸੇ ਤਰ੍ਹਾਂ ਹੀ ਹੈ ਇਹ। ਤੇ ਇਹ ਵੀ ਸੌਫਟ ਕੱਪੜਾ ਹੈ ਤੇ ਇਹ ਵੀ ਕੋਟਨ ਦਾ ਸੂਟ ਹੈ। ਦੇਖੋ, ਤੁਸੀਂ ਵੇਖ ਸਕਦੇ ਹੋ। ਤੇ ਜੇ ਤੁਹਾਡੇ ਇਹ ਸੂਟ ਪਸੰਦ ਆਉਂਦਾ, ਤੁਸੀਂ ਇਹ ਸੂਟ ਵੀ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਭੇਜ ਸਕਦੇ ਹੋ। ਇਹਦਾ ਪ੍ਰਾਈਜ਼ ਵੀ ਛੇ ਸੌ ਪੰਜਾਹ ਰੁਪਏ ਰਹੂਗਾ। ਹੁਣ ਤੁਹਾਨੂੰ ਅਗਲਾ ਸੂਟ ਦਿਖਾਉਣੇ ਆ। ਹੁਣ ਤੁਹਾਨੂੰ ਅਗਲਾ ਸੂਟ ਦਿਖਾਉਣੇ ਆ, ਉਹ ਵੀ ਕੋਟਨ 'ਚ ਹੀ ਹੈ। ਇਹ ਕਾਲੇ ਕਲਰ ਦਾ, ਕਾਲਾ ਕਲਰ ਬਹੁਤ ਪਸੰਦ ਕਰਦੀਆਂ ਭੈਣਾਂ ਤੇ ਇਸ ਕਰਕੇ ਇਹਦਾ ਪ੍ਰਿੰਟ ਬਹੁਤ ਸੋਹਣਾ ਹੈ। ਤੇ ਇਹਨੂੰ ਤੁਸੀਂ ਲੈਸ ਲਾ ਕੇ ਵੀ ਸਮਾ ਸਕਦੇ ਹੋ ਤੇ ਕਢਾਈ ਵੀ ਕਰਵਾ ਸਕਦੇ ਹੋ ਘੇਰੇ ਤੇ। ਤੇ ਆਲ ਓਵਰ ਸੂਟ ਰਹਿਣਗੇ ਇਹ, ਜਿੰਨੇ ਵੀ ਆਪਾਂ ਵਿਖਾਏ, ਜਿੰਨੇ ਵੀਡੀਓ ਪਾਈਆਂ, ਆਲ ਓਵਰ ਸੂਟ ਹੈ ਸਾਰੇ। ਤੇ ਇਹਦਾ ਪ੍ਰਾਈਜ਼ ਵੀ ਛੇ ਸੌ ਪੰਜਾਹ ਰਹੂਗਾ। ਜਿੰਨੇ ਪਹਿਲਾਂ ਵੀਡੀਓ ਪਾਈਆਂ, ਜੇ ਤੁਸੀਂ ਉਹਨਾਂ 'ਚੋਂ ਤੁਹਾਨੂੰ ਪਸੰਦ ਆਉਂਦਾ, ਤੁਸੀਂ ਉਹਨਾਂ 'ਚੋਂ ਲੈ ਸਕਦੇ ਹੋ। ਜੇ ਤੁਹਾਨੂੰ ਇਹ ਇਹਨਾਂ 'ਚੋਂ ਕੋਈ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp 'ਤੇ ਆਰਡਰ ਕਰ ਸਕਦੇ ਹੋ। ਤੀਆਂ ਲਈ ਤੇ ਰੱਖੜੀ ਲਈ ਸੂਟ ਲਿਆਏ ਅਸੀਂ। ਵਧੀਆ ਕੋਟਨ ਦੇ ਸੂਟ ਆ, ਪੂਰਾ ਸੌਫਟ ਕੱਪੜਾ ਤੇ ਪ੍ਰਿੰਟ ਵੀ ਬਹੁਤ ਸੋਹਣੇ ਆ ਸਾਰੇ। ਤੇ ਅੱਜ ਤੁਹਾਨੂੰ ਇਹੀ ਤਿੰਨ ਡਿਜ਼ਾਈਨ ਵਿਖਾਵਾਂਗੇ ਅਸੀਂ। ਤੇ ਇਹ ਦੋ ਦੋ ਸੂਟ ਆ, ਜੇ ਤੁਸੀਂ ਦੋ ਦੋ ਵੀ ਲੈਣੇ ਆ ਕਿਸੇ ਨੇ ਤੇ ਦੋ ਦੋ ਵੀ ਲੈ ਸਕਦਾ। ਤੇ ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਤੇ ਆਰਡਰ ਕਰ ਸਕਦੇ ਹੋ, ਜਿਹੜਾ ਵੀ ਸੂਟ ਪਸੰਦ ਆਉਂਦਾ। ਤੇ ਆਪਣਾ ਕੋਟਨ ਦੇ ਸੂਟਾਂ ਦਾ ਛੇ ਸੌ ਆਪਣਾ ਕੋਟਨ ਦੇ ਸੂਟਾਂ ਦਾ ਛੇ ਸੌ ਪੰਜਾਹ ਰੁਪਈਏ ਪ੍ਰਾਈਜ਼ ਰਹੂਗਾ ਤੇ ਬਹੁਤ ਹੀ ਸੋਹਣਾ ਕੱਪੜਾ ਇਹ। ਤੇ ਤੁਸੀਂ ਆਰਡਰ ਕਰੋ ਜਲਦੀ ਤੋਂ ਜਲਦੀ ਰੱਖੜੀ ਵਾਸਤੇ ਤੇ ਤੀਆਂ ਵਾਸਤੇ। ਅਤੇ ਅਸੀਂ ਪੇਂਟ ਕੀਤੇ ਸੂਟ ਵੀ ਲੈ ਕੇ ਆਵਾਂਗੇ, ਤੁਸੀਂ ਉਹ ਵੀ ਤੁਹਾਨੂੰ ਪਸੰਦ ਆਉਣ ਤਾਂ ਤੁਸੀਂ ਉਹ ਵੀ ਔਡਰ ਕਰ ਸਕਦੇ ਹੋ। ਸਾਥੋਂ ਬਣਵਾ ਵੀ ਸਕਦੇ ਹੋ, ਸਾਨੂੰ ਪੇਂਟ ਕਰਵਾ ਵੀ ਸਕਦੇ ਹੋ, ਕਢਾਈ ਵੀ ਕਰਵਾ ਸਕਦੇ ਹੋ, ਕਢਾਈ ਵਾਲੇ ਸੂਟ ਵੀ ਤਿਆਰ ਕਰਵਾ ਸਕਦੇ ਹੋ, ਪੇਂਟ ਵਾਲੇ ਵੀ ਤਿਆਰ ਕਰਵਾ ਸਕਦੇ ਹੋ। ਅਤੇ ਸਾਡਾ ਨੰਬਰ ਦਿੱਤਾ ਹੋਊਗਾ ਅਤੇ ਉਹ 'ਤੇ ਤੁਸੀਂ ਸਾਨੂੰ WhatsApp message ਕਰ ਦਿਓ। ਚਲੋ ਜੀ, ਆਪਾਂ ਫਿਰ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।